2015 ਮਾਡਲ ਆ ਬਾਈ, ਸਾਰਾ ਓਰੀਜਨਲ ਕੋਕਾ ਪੀਸ ਟਰੈਕਟਰ ਆ।
ਹਾਂਜੀ।
20 ਕੀ ਵਰਗਾ ਕੰਡੀਸ਼ਨ ਆ, ਨਵੇਂ ਟਾਇਰ ਆ ਪਿਛਲੇ ਮੂਹਰਲੇ ਬਾਈ 70 ਰੁਪਏ। 2004 ਮਾਡਲ ਆ, PB 60 ਨੰਬਰ ਆ, ਸੋਨਾਲੀਕਾ 60 ਟਰੈਕਟਰ ਆ।
ਹਾਂਜੀ।
ਟਰੈਕਟਰ ਗੇਅਰਿੰਗ ਦਾ ਬਹੁਤ ਵਧੀਆ ਟਰੈਕਟਰ ਆ ਬਾਈ।
ਠੀਕ ਹੈ ਜੀ।
ਪੰਜਾਬ ਨੰਬਰ ਆ, ਚਲਾ ਕੇ ਬਾਹ ਕੇ ਆਪਦੀ ਤਸੱਲੀ ਕਰਕੇ ਲੈ ਜਿਓ। 95 ਰੁਪਏ ਦਾ ਰੁਪਿਆ ਗੇਅਰ ਇੰਜਨ ਸਾਰਾ ਓਰੀਜਨਲ, ਪਿਛਲੇ ਟਾਇਰਾਂ ਦੀ ਕਮੀ ਆ ਬਾਈ। ਰੁਪਈਏ ਦਾ ਰੁਪਿਆ ਬਾਈ ਗੇਅਰ ਇੰਜਨ ਦਾ।
ਹਾਂਜੀ।
ਰੁਪਈਆ ਹੀ ਹੈ ਟਰੈਕਟਰ।
ਠੀਕ ਹੈ।
ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਿਓ।
ਕੀ ਵਾਲਾ?
18 ਮਾਡਲ ਹੈ ਜੀ, 39 HP ਹੈ, ਨਵਾਂ ਟਰੈਕਟਰ ਹੈ ਜੀ। ਤੇਲ ਤੇਲ ਚੇਂਜ ਕਰ ਦਾਂਗੇ।
ਠੀਕ।
ਟਰੈਕਟਰ ਦੇ ਪਿੱਛੇ ਹਾਲ ਕਿੰਨੀ ਡੂੰਘਾਈ ਚ ਜਾ ਰਹੇ ਆ, ਜਾ ਰਹੇ ਆ।
ਕਿੰਨੀ ਡੂੰਘਾਈ 'ਚ ਜਾ ਰਹੇ ਆ? ਠੀਕ ਹੈ।
ਤੇ ਸਿਸਟਮ ਜੇ ਚਾਬੀ ਜਿਹਦੀ ਜੇਬ 'ਚ ਉਹੀ ਸਟਾਰਟ ਕਰ ਸਕਦਾ, ਇਹਨੂੰ ਹੋਰ ਨਹੀਂ ਸਟਾਰਟ ਕਰ ਸਕਦਾ।
ਚਿੱਪ ਸਿਸਟਮ ਹੀ ਹੋ ਗਿਆ ਯਾਨੀ ਕਿ।
ਸਾਰਾ ਓਰੀਜਨਲ ਆ, ਹਾਈ ਸਪੀਡ ਟਰੈਕਟਰ ਆ ਵੀਰੇ।
ਹਾਂਜੀ।
ਦੂਜੀ ਗੇਅਰ ਆ, ਸਾਈਡ ਕਲੱਚ ਆ।
ਸਤਿ ਸ੍ਰੀ ਅਕਾਲ ਮਿੱਤਰੋ, ਅੱਜ talwandi sabho ਫੇਰ ਪਹੁੰਚਿਆ ਹੈਪੀ ਸਰਮੇ ਕੋਲੇ, ਤਖਤ ਸ੍ਰੀ ਦਮਦਮਾ ਸਾਹਿਬ। ਸਤਿ ਸ੍ਰੀ ਅਕਾਲ ਬਾਈ ਹੈਪੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਹੋਰ ਕਿਵੇਂ ਆ, ਕੀ ਹਾਲ ਹੈ?
ਵਧੀਆ, ਹੋ ਠੀਕ ਹੋ?
ਜਮਾ ਚੜ੍ਹਦੀ ਕਲਾ। ਤੇ ਟਰੈਕਟਰ ਵਿਕ ਗਏ ਫਿਰ ਜਿਹੜੀ ਪਰਸੋਂ ਚੌਥੇ ਵੀਡੀਓ ਪਾਈ ਸੀ?
ਹਾਂ, ਕੁਛ ਵੇਚ ਕੇ ਕੁਛ ਖੜੇ ਆ,
ਕੁਛ ਵਿੱਚ ਟਰੈਕਟਰ ਖੜੇ ਆ ਬਾਈ। ਕਾਰਨ ਕੀ ਹੋ ਜਾਂਦਾ, ਹਰੇਕ ਬੰਦਾ ਹੁਣ ਸੀਜ਼ਨ ਮੈਨੂੰ ਲੱਗਦਾ ਤਕਰੀਬਨ ਲੰਘਣ ਵਾਂਗੂ ਹੀ ਹੈ ਹਨਾ, ਹੈਪੀ ਲੰਘ ਹੀ ਗਿਆ।
ਲੰਘੀ ਗਿਆ ਸਮਝ ਲਓ।
ਹੁਣ ਸੋਚ ਵਿਚਾਰ ਕੇ ਵੀ ਲੈਂਦਾ ਅਗਲਾ ਟਰੈਕਟਰ। ਤੇ ਬਾਕੀ ਜਾਇਜ਼ ਰੇਟ ਕਿੱਥੋਂ ਮਿਲਣਗੇ ਉਹ ਤੁਹਾਨੂੰ ਵੀ ਪਤਾ ਹੈ। ਅੱਜ ਡਿਸਕਾਊਂਟ ਇਹੋ ਜਿਹੇ ਦੇ ਜਾਣੇ ਆ, ਯਾਦ ਹੀ ਰੱਖੋਗੇ ਵੀ ਕਿਹਦੇ ਨਾਲ ਵਾਹ ਪੈ ਗਿਆ।
ਬਿਲਕੁਲ ਠੀਕ ਹੈ।
ਆ ਜਾਓ ਕਰਾ, ਹੁਣ 60 ਦੇ ਤੋਂ ਸਟਾਰਟ ਕਰਦੇ ਆ। ਹੈਪੀ ਸ਼ਰਮਾ ਦੱਸੀ ਕਿਰਾ ਇਹਦੇ ਬਾਰੇ।
ਇੱਥੋਂ ਆ ਜਾਓ।
ਐ ਤੇ 241 ਇਹ ਖਾਸੀਆਂ ਚ ਆ ਗਿਆ ਮੈਂ ਅੱਜ ਪਾ ਦਿਆਂ ਪਟਾਕਾ ਇਹਦਾ ਤੇ ਦੱਸ ਫਿਰ ਇਹਦੇ ਬਾਰੇ।
200 ਕੋਈ ਚੱਕਰ ਨਹੀਂ, ਅੱਜ ਜਮੇ ਪਾ ਦੇ। 2015 ਮਾਡਲ ਆ ਬਾਈ, ਸਾਰਾ ਓਰੀਜਨਲ ਕੋਕਾ ਪੀਸ ਟਰੈਕਟਰ ਆ।
ਹਾਂ ਹਾਂਜੀ।
20 ਕੀ ਵਰਗਾ ਕੰਡੀਸ਼ਨ ਆ, ਨਵੇਂ ਟਾਇਰ ਆ ਪਿਛਲੇ ਮੂਹਰਲੇ ਬਾਈ 70 ਰੁਪਏ।
ਠੀਕ ਹੈ ਜੀ।
ਹਰਿਆਣਾ ਨੰਬਰ ਹੈ, NOC ਮਿਲ ਜੂ, ਲੋਨ ਫਾਈਨੈਂਸ ਹੋ ਜੂ, ਪੁਰਾਣਾ ਕੱਟਿਆ ਜਾਊ।
ਠੀਕ ਹੈ ਜੀ।
435 ਡਿਮਾਂਡ ਆ, ਡਾ ਦੇ ਕੀ ਟਰੈਕਟਰ ਦੇ ਮੈਂ 3,75,000, ਠੀਕ ਹੈ, 370 ਦਾ ਲੈ ਜਾਓ ਯਾਰ ਬਸ, ਐਦੂ ਘੱਟ ਦਾ ਰੁਪਈਆ ਨਹੀਂ ਘੱਟ ਬਾਈ।
ਕਾਊਂਟ ਕਰਦਾ 370 ਦਾ ਲੈ ਜਿਓ ਯਾਰ। ਠੀਕ ਹੈ। ਮੂਹਰੇ ਆ ਗਿਆ ਸੋਨਾਲੀਕਾ 60 ਦਾ।
ਸਾਰਾ ਓਰੀਜਨਲ ਆ ਬਾਈ, ਪਾਵਰ ਸਟੀਅਰਿੰਗ ਆ, ਉੱਪਰ ਪੈਡਲਾਂ ਵਾਲਾ ਜੀ, ਗੇਅਰ ਇੰਜਨ ਦਾ ਸਾਰਾ ਓਰੀਜਨਲ ਟਰੈਕਟਰ ਆ, ਸੋਹਣਾ ਟਰੈਕਟਰ ਆ, ਰੁਪਈਏ ਦਾ ਰੁਪਈਆ।
ਹਾਂਜੀ। ਠੀਕ ਠੀਕ ਹੈ ਜੀ।
2004 ਮਾਡਲ ਆ, PB 60 ਨੰਬਰ ਆ, ਸੋਨਾਲੀਕਾ 60 ਟਰੈਕਟਰ ਆ।
ਹਾਂਜੀ। ਠੀਕ ਹੈ ਜੀ।
2004 ਮਾਡਲ ਆ, 5 ਦੀ RC ਆ, 2.5 ਲੱਖ ਡਿਮਾਂਡ ਆ।
ਹਾਂਜੀ। ਹਾਂਜੀ।
ਤੂੰ ਹੁਣ ਕਹਿ ਕੀ ਕਹਿਣਾ, ਜੈ ਜੀ ਜੈ ਜੀ।
2.5 ਲੱਖ ਡਿਮਾਂਡ ਹੈ। ਜਾਇਜ਼ ਆ ਕਹਿੰਦੇ 2 ਲੱਖ ਤੇ 10,000 ਦਾ ਟਰੈਕਟਰ ਦੇਣਾ। 2 ਲੱਖ 10,000 ਦਾ ਲੈ ਜਿਓ ਮਿੱਤਰੋ। 60 ਵਾਲਾ ਹੈ, 60 HP ਚ।
ਹਾਂਜੀ, ਇਹ 6 ਮਾਡਲ ਆ ਜੀ, ਸਾਰਾ ਓਰੀਜਨਲ, ਟਾਇਰਾਂ ਦੀ ਪਿੱਛਿਆਂ ਦੀ ਕਮੀ ਹੈ ਇਕੱਲੇ ਦੀ।
ਮੂਹਰੇ 35 ਦਾ ਸੋਨਾਲੀਕਾ ਆ ਗਿਆ। ਠੀਕ ਹੈ ਜੀ।
ਬਾਕੀ ਟਰੈਕਟਰ ਗੇਅਰ ਦਾ ਬਹੁਤ ਵਧੀਆ ਟਰੈਕਟਰ ਆ ਬਾਈ।
ਠੀਕ ਹੈ ਜੀ।
ਪੰਜਾਬ ਨੰਬਰ ਆ, ਚਲਾ ਕੇ ਬਾਹ ਕੇ ਆਪਦੀ ਤਸੱਲੀ ਕਰਕੇ ਲੈ ਜਿਓ।
ਠੀਕ ਹੈ ਜੀ।
ਇਹ ਟਰੈਕਟਰ ਹੈਗਾ ਜੀ 1,75,000, 70 60,000 ਰੁਪਏ ਮਾਡਲ ਆ।
1.60 ਡਿਮਾਂਡ ਹੈ। ਦੇਣਾ ਕਿੰਨੇ ਦਾ ਹੈ?
ਇੱਕੋ ਹੀ 1,35,000।
ਇੱਕੋ ਹੀ ਕਰਦੇ ਯਾਰ। 1.35 ਦਾ ਮਿੱਤਰੋ ਲੈ ਜਿਓ। ਚੰਗਾ ਟਰੈਕਟਰ ਹੈ, ਕੁੱਲ ਮਿਲਾ ਕੇ ਗੱਲ ਕੀਤੀ ਜਾਵੇ।
ਬਿਲਕੁਲ 9585 ਰੁਪਏ ਦਾ ਰੁਪਿਆ ਗੇਅਰ ਇੰਜਨ ਸਾਰਾ ਓਰੀਜਨਲ, ਪਿਛਲੇ ਟਾਇਰਾਂ ਦੀ ਕਮੀ ਹੈ ਬਾਈ।
ਮੂਹਰੇ 9500 ਮੈਸੀ ਆ ਗਿਆ। ਠੀਕ ਹੈ।
ਕੋਈ 9000 ਨਹੀਂ ਦੇਣਾ ਕਿਸੇ ਨੇ।
ਪਲਾਂਟਰੀ ਪਲੱਸ ਹੈ ਨਾ। ਹਾਂਜੀ।
14 ਮਾਡਲ ਆ, ਕੋਕਾ ਪੀਸ ਹੈ ਬਾਈ ਟਰੈਕਟਰ।
ਠੀਕ ਹੈ ਜੀ।
ਇਹਦਾ ਜੀ ਰੇਟ ਹੈਗਾ ਜੀ 3,75,000 ਰੁਪਿਆ।
ਦੇਣਾ ਕਿੰਨੇ ਦਾ ਹੈਪੀ ਸ਼ਰਮਾ?
ਤੁਮਨੇ ਕਿ ਮਰਜ਼ੀ ਕਿਤੇ ਜੀ
375 ਡਿਮਾਂਡ ਕਰੀ ਖੜੇ, 345 ਦਾ ਦੇ ਦੇ।
ਇਹਦੀ ਜਾਇਜ਼ ਜਿਹੜਾ ਦੀ ਕੁਛ ਨਹੀਂ।
40 ਦਾ।
ਟਰੈਕਟਰ ਦੇ ਦਾਂਗੇ 3 ਲੱਖ ਤੇ 10,000 ਦਾ।
3.10 ਦਾ ਲੈ ਜਿਓ ਮਿੱਤਰੋ, ਪੂਰਾ ਹੀ ਡਿਸਕਾਊਂਟ ਕਰਤਾ ਮੂਰੇ।
ਇਹ ਬਟਾ 21 ਬਾਈ।
ਹਾਂਜੀ, ਤੇ ਟਰੈਕਟਰ ਇੰਜਨ ਗੇਅਰ ਦਾ ਕਿਵੇਂ ਹੈ?
ਰੁਪਈਏ ਦਾ ਰੁਪਈਆ ਬਾਈ, ਗੇਅਰ ਇੰਜਨ ਦਾ।
ਹਾਂਜੀ।
ਰੁਪਈਆ ਹੀ ਹੈ ਟਰੈਕਟਰ।
ਠੀਕ ਹੈ।
ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਿਓ।
ਠੀਕ ਹੈ।
ਟਰੈਕਟਰ ਦੇ ਦਾਂਗੇ ਜੀ ਇਹ ਇੱਕੋ ਹੀ ਰੇਟ।
ਹਾਂਜੀ।
ਇੱਕੋ ਹੀ।
ਇੱਕੋ ਹੀ ਦੱਸ।
ਪੂਰਾ 5 ਲੱਖ।
ਪੂਰੇ ਦਾ, ਪੂਰੇ 5 ਲੱਖ ਦੇ ਵਿੱਚ ਹੀ ਦੇਂਗਾ ਕੀ ਕੀ?
ਫਾਈਬਰ ਛਤਰੀ ਲਾ ਦਾਂਗੇ ਜੀ।
ਹਾਂਜੀ।
ਮੂਹਰੇ ਦੋ ਲਾਈਟਾਂ ਲਾ ਦਾਂਗੇ।
ਠੀਕ ਹੈ ਜੀ।
ਤੇਲ ਬਦਲ ਦਾਂਗੇ।
ਠੀਕ ਹੈ ਜੀ।
ਡੰਡਾ ਫੱਟੀ ਛਤਰੀ ਚੇਂਜ ਕਰ।
ਠੀਕ ਹੈ ਜੀ, ਤੇ ਇੱਕ ਹੋਰ ਰਹਿ ਗਿਆ।
ਇਹਨੂੰ ਕੋਈ ਟਰੈਕਟਰ ਦੇ ਦਾਂਗੇ, 2000 ਛੋਟ ਕਰ ਦਾਂਗੇ।
ਠੀਕ, ਲੈ ਬਹੁਤ ਹੀ ਛੋਟਾਂ ਹੋ ਗਿਆ ਮਿੱਤਰੋ, ਤੇ ਆ ਜਾਓ, ਮਿੰਟ ਮਾਰੋ ਕਿਰਾਂ। ਮੂਰੇ ਆ ਗਿਆ 39 HP ਵਾਲਾ।
18 ਮਾਡਲ ਹੈ ਜੀ, 39 HP ਹੈ, ਨਵਾਂ ਟਰੈਕਟਰ ਹੈ ਜੀ। ਤੇਲ ਚੇਂਜ ਕਰ ਦਾਂਗੇ।
ਠੀਕ ਹੈ ਜੀ।
ਰੁਪਈਏ ਦਾ ਰੁਪਈਆ ਟਰੈਕਟਰ, 370 ਡਿਮਾਂਡ ਹੈ, ਲੈ ਕਰ ਦੇ ਕਿੰਨਾ ਕਰਨਾ।
370, 3,35,000 ਦਾ ਦੇਣਾ।
3.25 ਦਾ ਦੇ।
3.25 ਦਾ ਮਿੱਤਰੋ ਇਹ ਬਣ ਜਾਊਗਾ। 9500 ਮੈਸੀ ਸਮਰਾਟ, ਇਹਦੇ ਬਾਰੇ ਦੱਸੀ ਬਾਈ।
ਹਾਂਜੀ, ਬਿਲਕੁਲ ਨਵਾਂ ਟਰੈਕਟਰ ਹੈ ਵੀਰੇ, 4 ਸਪੀਡ ਆ ਬਾਈ।
ਹਾਂਜੀ ਹਾਂਜੀ।
ਇਹ ਆਪਦੇ ਮੀਟਰਾਂ ਤੋਂ ਐਂ ਵੀ ਦੱਸਦਾ ਟਰੈਕਟਰ ਦੇ ਪਿੱਛੇ ਹਾਲ ਕਿੰਨੀ ਡੂੰਘਾਈ 'ਚ ਜਾ ਰਹੇ ਆ, ਜਾ ਰਹੇ ਆ।
ਕਿੰਨੀ ਡੂੰਘਾਈ 'ਚ ਜਾ ਰਹੇ ਆ। ਠੀਕ ਹੈ, ਚਿੱਪ ਸਿਸਟਮ ਹੀ ਹੋ ਗਿਆ ਯਾਨੀ ਕਿ।
ਤੇ ਸਿਸਟਮ ਜੇ ਚਾਬੀ ਜਿਹਦੀ ਜੇਬ 'ਚ ਉਹੀ ਸਟਾਰਟ ਕਰ ਸਕਦਾ, ਇਹਨੂੰ ਹੋਰ ਨਹੀਂ ਸਟਾਰਟ ਕਰ ਸਕਦਾ।
ਹੋਰ ਨਹੀਂ ਕਰ ਸਕਦਾ।
ਇਹ
ਇਹ ਚਿੱਪ ਸਿਸਟਮ ਹੈ ਬਾਈ, ਦਿਖਾ ਦੇ ਮਾੜਾ ਜਿਹਾ ਇੱਧਰ ਹਨਾ ਸਤਨਾਮ, ਨਿਗਾਹ ਮਾਰੀ, ਚਿੱਪ ਸਿਸਟਮ ਕਿਵੇਂ ਕਿਹਾ ਆ, ਤੁਸੀਂ ਦੇਖ ਸਕਦੇ ਹੋ ਘੜੀਆਂ ਸਾਰੀਆਂ ਕੰਮ ਕਰਦੀਆਂ ਨੇ।
ਜਿਵੇਂ ਕਹੇ ਜਿੰਨਾ ਯਾਰ
ਤੇ ਆ ਆ ਗਿਆ ਹਲਾਂ ਵਾਲੀ ਨਹੀਂ ਸੂਈ ਵੀ, ਆਹ ਜਿਹੜੀ ਸੂਈ ਹੈ ਵਿਚਾਲੇ ਉਹੀ ਜਦੋਂ ਉਦੋਂ ਦੱਸੂਗੀ।
ਜਿਹੜੇ ਬੰਦੇ ਨੂੰ ਯਾਰ ਇਹਦੀ ਸਮਝ ਆ ਗਈ ਨਾ, ਇਹਦੀ ਸਮਝ ਆ ਗਈ ਟੈਕਨੋਲੋਜੀ ਦੀ, ਪਿੱਛੇ ਝਾਕਣ ਦੀ ਲੋੜ ਨਾ।
ਹਾਂਜੀ ਹਾਂਜੀ ਹਾਂਜੀ। ਪਿੱਛੇ ਝਾਕਣ ਦੀ ਲੋੜ ਨਹੀਂ।
ਇਹ ਆਪ ਹੀ ਦੱਸੂਗਾ ਜੀ ਕਿੰਨਾ ਉੱਚੀ ਲਿਫਟ ਹੋ ਗਈ, ਕਿੰਨੀ ਨੀਵੀਂ ਹੋ ਗਈ, ਕਿੰਨਾ ਕਿਹੜਾ ਸੰਦ ਕਿੰਨਾ ਨੀਵਾਂ ਜਾ ਰਿਹਾ ਤੇ ਕਿੰਨਾ ਉੱਚਾ ਜਾ ਰਿਹਾ।
ਸਹੀ ਗੱਲ ਹੈ। ਕਿ ਠੀਕ ਹੈ ਜੀ। ਤੇ ਮਾਡਲ ਇਹ ਕਿੰਨੇ ਹੈ?
ਨਾ ਬੜ 21।
ਇੱਕ ਚੀਜ਼ ਹੋਰ ਤੁਹਾਨੂੰ ਦੱਸ ਦਿੰਦਾ, ਪਲੈਂਟਰੀ ਪਲੱਸ ਕਹਿੰਦੇ ਆ ਇਹਨੂੰ ਸ਼ਰਮਾ ਜੀ।
ਹਾਂਜੀ, ਪਲੈਂਟਰੀ ਪਲੱਸ
ਹਾਂ, ਪਤਾ ਉਹ ਕੀ ਹੁੰਦਾ? ਉਹ ਵੀ ਪਲੈਂਟਰੀ ਪਲੱਸ ਹੈ, 9 9500, ਇਹ ਵੀ ਪਲੈਂਟਰੀ ਪਲੱਸ ਹੈ। ਖਾਸ ਕੀ ਹੈ ਇਹਦੇ 'ਚ?
ਇਹਦੇ ਵਿੱਚ ਆਡਾ।
ਇਹਦੇ ਵਿੱਚ ਖੂਬੀ ਜਿਹੜੀ ਪਲੈਂਟਰੀ ਪਲੱਸ ਹੈ ਜੀ, ਟੂਬਾਂ ਮੋਟੀਆਂ ਹੁੰਦੀਆਂ ਵੈਸੇ ਤਾਂ ਹਰੇਕ ਕਿਸਾਨ ਵੀਰ ਨੂੰ ਪਤਾ, ਪਰ ਉਹਦਾ ਫਾਇਦਾ ਕੀ ਆ ਇਹ ਨਹੀਂ ਪਤਾ ਕਿਸੇ ਨੂੰ ਵੀ ਉਹ ਚੀਜ਼ ਦਾ ਫਾਇਦਾ ਕੀ ਆ।
ਟਿਊਬਾਂ, ਇਹ ਨਹੀਂ ਪਤਾ। ਹਾਂ
ਸ਼ਰਮਾ ਜੀ, ਉਹਦਾ ਫਾਇਦਾ ਪਤਾ ਕੀ ਆ?
ਠੀਕ ਹੈ।
ਕਈ ਵਾਰੀ ਜਿਵੇਂ ਸੁਪਰ ਸੀਡਰ ਆਪਣਾ ਬੀ ਨਾ ਭਰਿਆ ਉਹਦੇ ਪਿੱਛੇ ਪਾਲਿਆ ਲਿੰਕਾਂ ਦੇ ਵਿੱਚ, ਜਾਂ ਵੱਡੀ ਟਰਾਲੀ ਪਾਲੀ ਮੋੜ ਦੇ ਉੱਤੇ ਝਟਕਾ ਵੱਜ ਗਿਆ ਉਖਲੀ ਦੇ ਵਿੱਚ, ਇਹਨੂੰ ਕੁਛ
ਹਾਂਜੀ,
ਬਿਲਕੁਲ ਠੀਕ ਹੈ।
ਨਹੀਂ ਹੁੰਦਾ। ਬਾਕੀ ਜਿਹੜੇ ਟੂਬਾਂ ਬਣਦੇ ਜਾਂ ਆਪਾਂ ਦੇਖਦੇ ਲੈਪਟਾਪ, ਆਪਾਂ ਬਹੁਤ ਵੀਡੀਓ ਦੇਖੀ ਆ, ਉਹਦਾ ਮਗਰੋਂ ਹਿੱਸਾ ਟੁੱਟ ਜਾਂਦਾ, ਪੱਟਿਆ ਜਾਂਦਾ, ਦੇਖਿਆ ਨਾ ਵੀਡੀਓ?
ਬਾਕੀ ਟੂਬਾਂ ਬਣਦੇ ਆ,
ਇਹਦਾ ਕੁਛ ਨਹੀਂ ਹੁੰਦਾ,
ਇਹਦਾ ਹਲਦਾ ਨਹੀਂ।
ਨਹੀਂ ਹਾਂ,
ਇਹ ਫਾਇਦੇ ਆ ਜੀ।
ਠੀਕ ਹੈ, ਯਾਨੀ ਕਿ ਮੋਟੇ ਹੱਡਾਂ 'ਚ।
21 ਮਾਡਲ ਆ, 21 ਮਾਡਲ ਆ, 6.15 ਡਿਮਾਂਡ ਆ।
ਹਾਂਜੀ ਹਾਂਜੀ।
ਹੁਣ ਤੂੰ ਚਾਹ ਲਾ ਲਾ,
6.15 ਡਿਮਾਂਡ ਹੈ 21 ਮਾਡਲ ਦੀ, ਇਹ ਤਾਂ ਫਿਰ 5.5 ਦਾ ਦੇ, 5.5 ਲੱਖ ਦਾ ਲੈ ਜਾਓ ਮਿੱਤਰੋ।
ਜਾ ਹੋ ਗਿਆ। ਲੈ
ਤੇ ਹੋ ਗਿਆ। ਆਹ ਕਿਵੇਂ ਖੜਾਈ ਖੜਾ ਹੈ?
14 ਮਾਡਲ ਹੈ ਵੀਰੇ, 4 ਸਪੀਡ ਆ, ਵਰਲਡ ਟਰੈਕ 24 ਸਪੀਡਾਂ ਵਾਲਾ ਜੀ।
ਹਾਂਜੀ
ਡੈਕ ਡੁੱਕ ਵਧੀਆ ਲੱਗਿਆ ਹੋਇਆ, ਫਾਈਬਰ ਛਤਰੀ ਲੱਗੀ ਹੋਈ ਹੈ, ਸਾਰਾ ਓਰੀਜਨਲ ਟਰੈਕਟਰ, ਰੁਪਈਏ ਦਾ ਰੁਪਈਆ ਗਿਆ ਚੇਂਜਰ ਦਾ।
ਹਾਂਜੀ। ਅਗਲੇ ਟਾਇਰ ਰੇਡੀਅਲ ਆ ਗਏ ਹਨਾ।
ਹਾਂ, ਤੇ ਬਾਈ ਜੀ ਇੰਨੇ 'ਚ ਤੁਹਾਨੂੰ ਦੂਜਾ 60 ਵੀ ਨਹੀਂ ਦੇਣਾ। 495 ਡਿਮਾਂਡ ਆ, ਕਿੰਨੇ ਦਾ ਦੇ ਦਈਏ ਬੋਲ?
ਹਾਂਜੀ। 495 ਡਿਮਾਂਡ ਆ, 445 ਦਾ ਦੇ ਦੇ, 435 ਦਾ ਕਰ ਦੇ, 4.10 ਦਾ ਲੈ ਜਿਓ ਮਿੱਤਰੋ।
ਜਾਇਜ਼ ਜੜਾ ਦੇ 4,10,000 ਦਾ ਰੇਟ।
ਮੌਕਾ ਇਹ, ਸਾਂਭ ਲਿਓ।
ਉੱਡ ਕੀ ਉੱਡ ਕੀ ਗਿਆ ਪਤਾ ਤੁਹਾਨੂੰ ਇਹ ਤੋਂ? 85,000।
85,000 ਰੁਪਇਆ ਗਿਆ।
ਇਹ 22 ਮਾਡਲ ਆ।
ਹਾਂਜੀ।
ਜੇ ਫਾਈਬਰ ਛਤਰੀ, ਘੋੜਾ ਬੈਂਪਰ, ਲਾਈਟਾਂ ਵਗੈਰਾ ਲਾ ਕੇ ਦੇਣੀਆਂ, ਉਹਦਾ ਰੇਟ ਅੱਡ ਵੇਚਾਂ ਬੋਲਾਂਗੇ।
ਹਾਂ,
ਜਿਹਨੇ ਨਹੀਂ ਕੁਝ ਵੀ ਨਹੀਂ ਲੈਣਾ, ਇਦਾਂ ਹੀ ਲੈਣਾ, ਤੇ ਉਹ ਆਪਾਂ ਰੇਟ ਹੋਰ ਜੈਸ ਨੋ ਰੇਟ ਹੋਊਗਾ, 1 ਰੁਪਿਆ ਨਹੀਂ ਘਟਣਾ, ਠੀਕ ਹੈ?
ਐਦਾਂ ਹੀ ਲੈਣਾ ਖੜਾ, ਠੀਕ ਹੈ। ਠੀਕ ਹੈ। ਠੀਕ ਹੈ।
ਸਾਰਾ ਓਰੀਜਨਲ ਆ, ਹਾਈ ਸਪੀਡ ਟਰੈਕਟਰ ਆ ਵੀਰੇ।
ਹਾਂਜੀ।
ਦੂਜੀ ਗੇਅਰ ਆ, ਸਾਈਡ ਕਲੱਚ ਆ, ਡਬਲ ਡਿਸਟ੍ਰੀਬਿਊਟਰ ਆ, ਕੰਪੈਸਿਟੀ ਜੈਕ ਲੱਗਿਆ ਹੋਇਆ।
ਠੀਕ ਹੈ ਜੀ।
ਰੁਪਈਏ ਦਾ ਰੁਪਈਆ ਟਰੈਕਟਰ ਆ, ਜੈਨੂਅਨ ਟਰੈਕਟਰ ਆ ਬਾਈ, ਏਜੰਸੀ ਰਿਕਾਰਡ ਚੱਲਿਆ ਹੋਇਆ।
ਹਾਂਜੀ।
ਚਾਰੇ ਟਾਇਰ ਨਾਲ ਦੇ ਆ।
ਠੀਕ ਹੈ ਜੀ।
6 ਲੱਖ 80 ਹਜ਼ਾਰ ਡਿਮਾਂਡ ਹੈ ਜੀ।
ਹਾਂਜੀ।
ਜੇ ਛਤਰੀ ਲਾ ਕੇ ਦੇਣੀ ਆ, ਘੋੜਾ ਬੈਂਪਰ, ਲਾਈਟਾਂ ਵਗੈਰਾ ਲਾ ਕੇ ਦੇਣੀ ਆ, 6.5 ਲੱਖ ਦਾ।
ਠੀਕ ਹੈ ਜੀ।
ਜੇ ਇਦਾਂ ਹੀ ਲੈਣਾ, ਇੱਕੋ ਰੇਟ ਜੈਸ ਨੋ, 6 ਲੱਖ 30 ਹਜ਼ਾਰ।
6.30 ਦਾ।
ਉਹ ਤੋਂ ਬਾਅਦ 9 ਮਾਡਲ ਆ ਵੀਰੇ। ਠੀਕ ਹੈ ਗੱਲ, 2.5 2.5 ਲੱਖ ਦੇ ਵਿਕੀ ਜਾਂਦੇ ਆ।
ਹਾਂਜੀ।
ਰੁਪਈਏ ਦਾ ਰੁਪਈਆ ਗੇਅਰ ਇੰਜਨ ਦਾ, ਸਾਰਾ ਓਰੀਜਨਲ ਰੁਪਈਆ ਹੀ ਆ ਟਰੈਕਟਰ ਬਾਈ।
ਰੁਪਈਏ।
ਰੁਪਈਆ ਹੀ ਆ।
ਕਿੰਨਾ ਕੁ ਡਿਸਕਾਊਂਟ ਕਰੇਗਾ ਜੀ?
ਡਿਸਕਾਊਂਟ ਬਾਈ, 2.5 ਦੇ ਵਿਕਦੇ ਆ ਇਹ।
2.5 ਦੇ ਵਿਕਦੇ ਆ।
ਦੋ ਤੇ 380 85 ਮੰਗੀ ਜਾਂਦੇ ਲੋਕ।
ਸਰਮੇ ਕੋਲੇ ਤਾਂ ਨਹੀਂ ਵਿਕਦਾ?
ਆਪਾਂ ਇੱਕੋ ਰੇਟ 2.25 ਲੱਖ, 2 ਲੱਖ 25 ਹਜ਼ਾਰ ਦਾ, ਹਾਂ ਜਾਂ ਨਾ ਬਸ।
2.25 ਦਾ।
2.25 ਦਾ।
ਪੂਰੇ ਦਾ?
ਪੂਰੇ ਦਾ, ਠੀਕ ਹੈ ਗੱਲ।
2,25,000 ਦਾ ਮਿੱਤਰੋ ਲੈ ਜਾਓ।
ਹਾਂ।
ਠੀਕ ਹੈ, ਮੌਕਾ ਹੀ ਹੈ।
ਸਾਰੇ ਟਰੈਕਟਰਾਂ ਦੇ ਡੰਡੇ ਫੱਟੀ, ਛਤਰੀ, ਡੰਡੇ ਫੱਟੀ, ਬੈਟਰੀ, ਇੰਜਨ ਦਾ ਤੇਲ ਚੇਂਜ।
ਠੀਕ ਹੈ ਜੀ।
2000 ਰੁਪਏ ਚਾਬੀ ਨਾਲ।
ਠੀਕ ਹੈ ਜੀ।
ਜੇ ਕੋਈ ਇਹਦਾ ਜਵਾਨ ਦਾ ਸ਼ਾਰਟ ਸਕਰੀਨ ਲੈ ਕੇ ਆਊ, 2000 ਇਹ।
ਠੀਕ ਹੈ ਜੀ।
ਠੀਕ ਹੈ ਜੀ ਗੱਲ।
ਠੀਕ ਹੈ ਜੀ।
ਵੀਡੀਓ ਵਧੀਆ ਲੱਗੀ, ਦੱਬ ਕੇ ਲਾਈਕ, ਕਮੈਂਟ, ਸ਼ੇਅਰ ਕਰੋ, ਪੇਜ ਨੂੰ ਕਰ ਲਿਓ ਫੋਲੋ। ਤੇ ਮੇਰਾ ਮੋਬਾਈਲ ਨੰਬਰ 9478845145, ਦੂਜਾ ਨੰਬਰ 8872945। ਵੀਡੀਓ ਵਧੀਆ ਲੱਗੀ, ਦੱਬ ਕੇ ਲਾਈਕ, ਕਮੈਂਟ, ਸ਼ੇਅਰ ਕਰੋ, ਪੇਜ ਨੂੰ ਕਰ ਲਿਓ ਫੋਲੋ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।